ਮੋਹ ਠਗੌਲੀ ਪਾਈਅਨ ਵਿਸਰਿਆ ਗੁਣ ਤਾਸ। ਠਗੌਲੀ ਕਹਿੰਦੇ ਹਨ ਜੋ ਠੱਗਣ ਵਾਲੀ ਮਾਇਆ ਹੈ, ਉਹਦੇ ਨਾਲ ਮਨੁੱਖ ਦਾ ਮੋਹ ਪੈ ਗਿਆ ਹੈ, ਜਿਸ ਕਰਕੇ ਕਹਿੰਦੇ ਵਿਸਰਿਆ ਗੁਣ ਤਾਸ। ਉਹ ਪਰਮੇਸ਼ਵਰ ਜਿਹੜਾ ਸਾਰੇ ਗੁਣਾਂ ਦਾ ਮਾਲਕ ਹੈ, ਉਹ ਸਤ ਸੰਗਤ ਜੀ ਸਾਨੂੰ ਵਿਸਰ ਚੁੱਕਿਆ ਹੈ, ਕਿਉਂਕਿ ਸਾਡਾ ਮੋਹ ਮਾਇਆ ਦੇ ਨਾਲ ਪੈ ਗਿਆ। ਗਰਭ ਕਾਲ ਦੇ ਦੌਰਾਨ ਬੱਚੇ ਦੀ ਜੂਨ ਵਿੱਚ ਜੀਵ ਜਿਹੜਾ ਹੈ ਮਾਤਾ ਦੇ ਗਰਭ ਅੰਦਰ ਪਰਮਾਤਮਾ ਨੂੰ ਸਿਮਰਦਾ ਹੈ ਕਿ ਐ ਪਰਮਾਤਮਾ, ਮੈਨੂੰ ਇਸ ਘੋਰ ਅੰਧ ਗੁਬਾਰ ਦੇ ਵਿੱਚੋਂ ਕੱਢ ਲੈਣਾ ਕਰ, ਮੈਂ ਤੇਰਾ ਨਾਮ ਜਪਾਂਗਾ। ਉੱਥੇ ਸਤਿਗੁਰੂ ਰੱਖਿਆ ਵੀ ਕਰਦਾ ਹੈ। ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹ ਤੁਮ ਰਾਖਣ ਹਾਰੇ। ਪਰ ਜਦੋਂ ਸੰਸਾਰ 'ਚੋਂ ਆਉਂਦਾ ਹੈ ਨਾ, ਉਦੋਂ ਸਭ ਕੁਝ ਉਲਟ ਹੋ ਜਾਂਦਾ ਹੈ। ਸਤਿਗੁਰੂ ਫਰਮਾਉਂਦੇ ਹਨ, ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਜਿਵੇਂ ਹੀ ਬੱਚਾ ਸੰਸਾਰ ਦੇ ਵਿੱਚ ਆਇਆ, ਉਹਨੂੰ ਕਹਿੰਦੇ ਮਾਇਆ ਵਿਆਪਣ ਲੱਗ ਪੈਂਦੀ ਹੈ ਤੇ ਉਸ ਮਾਇਆ ਦੇ ਵਿੱਚ ਪਲਚ ਕੇ ਜੀਵ ਪਰਮਾਤਮਾ ਨੂੰ ਭੁੱਲਣ ਲੱਗ ਪੈਂਦਾ ਹੈ ਤੇ ਸੰਸਾਰ ਦੇ ਨਾਲ ਉਹਦਾ ਚਿੱਤ ਲੱਗਣ ਲੱਗ ਪੈਂਦਾ ਹੈ। ਫਿਰ ਜਿਵੇਂ ਜਿਵੇਂ ਵੱਡਾ ਹੁੰਦਾ ਹੈ, ਸੰਸਾਰ ਦੇ ਵਿੱਚ ਗੂੜ੍ਹ ਸਾਧ ਸੰਗਤ ਜੀ ਜੁੜਦਾ ਜਾਂਦਾ ਹੈ ਤੇ ਪਰਮਾਤਮਾ ਨੂੰ ਭੁਲਾ ਜਾਂਦਾ ਹੈ, ਟੁੱਟ ਜਾਂਦਾ, ਉਸ ਤੋਂ ਵਿਛੜੀ ਜਾਂਦਾ ਹੈ।